ਵਾਹਿਗੁਰੂ ਸਾਹਿਬ ਜੀ। ਸਸੇ ਸਭ ਜੁਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ। ਗੁਰਮੁਖ ਵਸਤ ਪ੍ਰਾਪਤ ਹੋਵੈ, ਚੁਣ ਲੈ ਮਾਣਕ ਮੋਤੀ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਤੂੰ ਜੀਵਨ ਤੂੰ ਪ੍ਰਾਣ ਆਧਾਰਾ, ਤੁਝ ਹੀ ਪੇਖ ਪੇਖ ਮਨ ਸਾਧਾਰਾ। ਤੂੰ ਸਾਜਣ ਤੂੰ ਪ੍ਰੀਤਮ ਮੇਰਾ, ਚਿਤੇ ਨਾ ਬਿਸਰੈ ਕਾਹੂ ਬੇਰਾ। ਤੂੰ ਜੀਵਨ ਤੂੰ ਪ੍ਰਾਣ ਆਧਾਰਾ, ਤੁਝ ਹੀ ਪੇਖ ਪੇਖ ਮਨ ਸਾਧਾਰਾ।
ਤੂੰ ਸਾਜਣ, ਤੂੰ ਪ੍ਰੀਤਮ ਮੇਰਾ। ਜਿਤੇ ਨਾ ਬਿਸਰੈ ਕਾਹੂ ਬੇਰਾ। ਰਹਾਉ। ਬੈ ਖਰੀਦ ਹਉ ਦਾਸਰੋ ਤੇਰਾ। ਤੂੰ ਭਾਰੋ ਠਾਕਰ ਗੁਣੀ ਗਹਿਰਾ। ਕੋਟ ਦਾਸ ਜਾ ਕੇ ਦਰਬਾਰੇ। ਨਿਮਖ ਨਿਮਖ ਵਸੇ ਤਿਨ ਨਾਲੇ। ਹਉ ਕਿਛ ਨਾਹੀ ਸਭ ਕਿਛ ਤੇਰਾ। ਓਤ ਪੋਤ ਨਾਨਕ ਸੰਗ ਬਸੇਰਾ। ਕੋਟ ਦਾਸ ਜਾ ਕੈ ਦਰਬਾਰੇ। ਨਿਮਖ ਨਿਮਖ ਵਸੈ ਤਿਨ ਨਾਲੇ। ਹਉ ਕਿਛ ਨਾਹੀ ਸਭ ਕਿਛ ਤੇਰਾ। ਓਤ ਪੋਤ ਨਾਨਕ ਸੰਗ ਬਸੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹਲਾ ਪੰਜਵਾਂ। ਤੂੰ ਜੀਵਨ ਤੂੰ ਪ੍ਰਾਨ ਆਧਾਰਾ, ਤੁਝ ਹੀ ਪੇਖ ਪੇਖ ਮਨ ਸਾਧਾਰਾ। ਤੂੰ ਸਾਜਣ ਤੂੰ ਪ੍ਰੀਤਮ ਮੇਰਾ ਚਿਤੇ ਨਾ ਬਿਸਰੈ ਕਾਹੂ ਬੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਉਹ ਵੇਖੀ ਕਰਦੇ ਜੋ। ਧੰਨ ਗੁਰੂ ਗਰੀਬ ਨਵਾਜ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹਿ। ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੇ ਸਮਾਹੇ। ਵਾਹਿਗੁਰੂ ਸਾਹਿਬ ਜੀ। ਤੋਂਬਰ ਛੰਦ ਸੁਭ ਚਾਰੈ ਪਟ ਏਕ, ਗੁਣ ਬੀਜ ਸਾਜ ਅਨੇਕ। ਸੰਜੋਗ ਹੈ ਇੱਕ ਔਰ, ਜਿਨ ਜੀਤਿਆ ਪਤ ਗੌਰ। ਸੁਭ ਚਾਰੈ ਪਟ ਏਕ, ਗੁਣ ਬੀਜ ਜਾਸ ਅਨੇਕ। ਸੰਜੋਗ ਹੈ ਇੱਕ ਔਰ, ਜਿਨ ਜੀਤਿਆ ਪਤ ਗੌਰ। ਏਕ ਹੋਮ ਨਾਮ ਸੋ ਬੀਰ, ਅਰ ਕੀਨ ਜਾਸ ਅਧੀਰ।
ਊਜਾ ਸੋ ਔਰ ਬਖਾਨ, ਜੇ ਸੋ ਨ ਪੌਰਖ ਆਨ। ਊਜਾ ਸੋ ਔਰ ਬਖਾਨ, ਜੇ ਸੋ ਨ ਪੌਰਖ ਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।